ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਬੜੀ ਦੁਖਦਾਈ ਘਟਨਾ ਇਹ ਵਾਪਰੀ ਹੈ ਕਿ ਜਲ ਜਿਹੜੀ ਕੱਲ੍ਹ ਟੋਹਾਣੇ ਸੰਯੁਕਤ ਕਿਸਾਨ ਮੋਰਚੇ ਦੀ ਮਹਾਂਪੰਚਾਇਤ ਸੀ, ਉਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀਆਂ ਬੀਬੀਆਂ ਬੱਸ ਦੇ ਵਿੱਚ ਜਾ ਰਹੀਆਂ ਸੀ ਅਤੇ ਉਹਨਾਂ ਦਾ ਐਕਸੀਡੈਂਟ ਹੋਣ ਕਰਕੇ ਤਿੰਨ ਬੀਬੀਆਂ ਕੱਲ੍ਹ ਸ਼ਹੀਦ ਹੋ ਗਈਆਂ। ਅਸੀਂ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਅਤੇ ਬਹੁਤ ਸਾਰੇ ਜ਼ਖਮੀ ਹੋਏ ਹੈ। ਦੂਸਰੀ ਜਿਹੜੀ ਆਪਣੇ ਖਨੌਰੀ ਵਿਖੇ ਹੋਣ ਵਾਲੀ ਮਹਾਂਪੰਚਾਇਤ ਸੀ, ਉਹਦੇ ਵਿੱਚ ਵੀ ਉਹ ਉਹ ਜਾ ਰਹੇ ਲੋਕ ਜਿਹੜੇ ਹੈ ਉਹਨਾਂ ਨੂੰ ਵੀ ਹਾਦਸਾ ਦੇ ਵਿੱਚ ਜ਼ਖਮੀ ਹੋਏ ਹੈ ਅਤੇ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਵੀ ਹਮਦਰਦੀ ਪ੍ਰਗਟ ਕਰਦੇ ਹਾਂ। ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਇਹਨਾਂ ਸ਼ਹੀਦ ਹੋਈਆਂ ਬੀਬੀਆਂ ਅਤੇ ਜ਼ਖਮੀ ਹੋਇਆਂ ਲਈ ਜੋ ਵੀ ਯੋਗ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ ਉਹਨਾਂ। ਅਤੇ ਦੋਵੇਂ ਰੈਲੀਆਂ ਬੜੀਆਂ ਇੰਪੋਰਟੈਂਟ ਸੀ ਅਤੇ ਬਹੁਤ ਵੱਡੀ ਗਿਣਤੀ 'ਚ ਲੋਕ ਇਹਦੇ 'ਚ ਸ਼ਾਮਲ ਹੋਏ ਅਤੇ ਅਸੀਂ ਉਹਨਾਂ ਦੀ ਆਪਸੀ ਗੱਲਬਾਤ ਦੇ ਵਿੱਚ ਪੈਣ ਦੀ ਬਜਾਏ ਗੱਲ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਟੋਹਾਣੇ ਰੈਲੀ ਸੀ, ਉਹਨਾਂ ਨੇ ਕੇਂਦਰ ਸਰਕਾਰ ਵੱਲੋਂ ਜਿਹੜਾ National Policy Framework on Agriculture Marketing, ਜਿਹੜਾ ਖੇਤੀ ਦੀ ਜਿਹੜੀ ਮੰਡੀ ਬਾਰੇ ਉਹਨਾਂ ਨੇ ਨਵਾਂ ਡਾਕੂਮੈਂਟ ਜਾਰੀ ਕੀਤਾ, ਉਹਨੂੰ ਉਹਨਾਂ ਨੇ ਰੱਦ ਕੀਤਾ ਅਤੇ ਆ ਸਾਰੀਆਂ ਜਥੇਬੰਦੀਆਂ ਉਹ ਮਤੇ ਪਾ ਕੇ ਪਾਉਣਗੀਆਂ ਅਤੇ ਉਹਨਾਂ ਨੇ ਅੱਡ ਅੱਡ ਲੋਕਾਂ ਨੂੰ ਵੀ ਕਿਹਾ ਕਿ ਉਹ ਇਹਦੇ ਵਿਰੁੱਧ ਹੋਰ ਲਾਮਬੰਦ ਹੋਣ। ਅਤੇ ਦੂਜਾ ਐਮ ਐਸ ਪੀ ਵਗੈਰਾ ਦੀ ਡਿਮਾਂਡ ਤਾਂ ਹੈਗੀ ਉਹ ਹੈਗੀ ਹੈ। ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਣੀ ਚਾਹੀਦੀ ਹੈ, ਕੇਂਦਰ ਸਰਕਾਰ ਗੱਲਬਾਤ ਕਰੇ। ਅਤੇ ਇੱਧਰਲੀ ਰੈਲੀ ਦੇ ਵਿੱਚ ਵੀ ਇਸ ਕਿਸਮ ਦੀਆਂ ਗੱਲਾਂ ਆਈਆਂ, ਕੁਛ ਥੋੜ੍ਹਾ ਬਹੁਤਾ ਆਪਸ ਦੇ ਵਿੱਚ ਵੀ ਰਿਹਾ। ਅਸੀਂ ਉਹਨਾਂ ਗੱਲਾਂ ਨੂੰ ਬਾਹਲਾ ਨਹੀਂ ਕਹਿਣਾ ਚਾਹੁੰਦੇ ਹਾਂ। ਅਤੇ ਦੂਸਰੇ ਬੰਨੇ ਜਿਹੜਾ ਹੈ, ਮੋਦੀ ਜੀ ਨੇ ਕੱਲ੍ਹ ਉੱਥੇ ਭਾਰਤ ਮੰਡਪਮ ਦੇ ਵਿੱਚ ਬੋਲਦਿਆਂ ਹੋਇਆਂ ਕਿਹਾ ਕਿ ਅਸੀਂ ਐਮ ਐਸ ਪੀ ਵਾਰ-ਵਾਰ ਵਧਾਈ ਹੈ, ਇੰਨੇ ਵਾਰ ਵਧਾਤੀ, ਇੰਨੇ ਪਰਸੈਂਟ ਵਧਾਤੀ। ਕਹਿਣ ਦਾ ਮਤਲਬ ਹੈ ਵੀ ਉਹਨਾਂ ਵੱਲੋਂ ਐਮ ਐਸ ਪੀ ਦੇ ਉੱਤੇ ਕੋਈ ਗੱਲਬਾਤ ਕਰਨ ਦਾ ਵੀ ਕੋਈ ਹਿੰਟ ਨਹੀਂ ਗਾ, ਯਾਨੀ ਉਹ ਆਪਣੇ ਵੱਲੋਂ ਇਸ ਨੂੰ ਕਲੋਜ਼ ਕਰ ਚੁੱਕੇ ਆ, ਇਹ ਉਹਨਾਂ ਲਈ ਇਹ ਮਸਲਾ ਬੰਦ ਹੈਗਾ। ਸੋ ਇਹ ਲੰਬੀ ਲੜਾਈ ਹੈ, ਜਿਵੇਂ ਕਿ ਐਸ ਕੇ ਐਮ ਵਾਰ-ਵਾਰ ਕਹਿੰਦਾ ਰਿਹਾ, ਅਤੇ ਉਹ ਲੰਬੀ ਲੜਾਈ ਲੜਨ ਲਈ ਬਹੁਤ ਵੱਡੇ ਏਕੇ ਦੀ ਲੋੜ ਹੈ। ਅਤੇ ਦੂਸਰਾ ਜਿਹੜਾ ਸੁਪਰੀਮ ਕੋਰਟ ਨੇ ਜਿਹੜੀ ਕਮੇਟੀ ਬਣਾਈ ਹੈ, ਬਣਾਈ ਪਿੱਛੇ ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ, ਉਸ ਕਮੇਟੀ ਨੇ ਜਿਹੜਾ ਹੈ ਢਾਈ ਢਾਈ ਕਰੋੜ ਰੁਪਈਆ ਪੰਜਾਬ ਹਰਿਆਣੇ ਨੂੰ ਕਿਹਾ ਵੀ ਸਾਨੂੰ ਦਿਓ, ਅਤੇ ਹਰਿਆਣੇ ਨੇ ਤਾਂ ਦੇ ਦਿੱਤਾ ਅਤੇ ਪੰਜਾਬ ਇਹਦੇ ਵਿੱਚ ਕੁਛ ਕਹਿੰਦੇ ਆ ਆਨਾਕਾਨੀ ਕਰ ਰਿਹਾ। ਸਾਨੂੰ ਲੱਗਦਾ ਇਹ ਹੈ ਵੀ ਉਹ ਕਮੇਟੀ ਅਸਲ 'ਚ ਚਾਹੇ ਮਾਨਯੋਗ ਸੁਪਰੀਮ ਕੋਰਟ ਨੇ ਬਣਾਈ ਹੈ, ਚਾਹੇ ਉਹਦੇ ਵਿੱਚ ਕਿਹਾ ਸੀ ਕਿ ਅੱਧਾ ਅੱਧਾ ਖਰਚਾ ਦੇਣਗੇ ਦੋਵੇਂ ਸੂਬੇ, ਪਰ ਸਾਨੂੰ ਇਹ ਲੱਗਦਾ ਹੈ ਵੀ ਉਹ ਕਮੇਟੀ ਤਾਂ ਅਸਲ 'ਚ ਖਰਚਾ ਤਾਂ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ। ਉਹ ਸਾਰਾ ਕੰਮ ਜਿਹੜੀ ਸੁਪਰੀਮ ਕੋਰਟ ਕਰ ਰਹੀ ਹੈ, ਉਹ ਤਾਂ ਕੇਂਦਰ ਸਰਕਾਰ ਨੂੰ ਬਚਾਉਣ ਲਈ ਕਰ ਰਹੀ ਹੈ। ਜਿਹੜੀ ਚੀਜ਼ ਬਚ ਰਹੀ ਹੈ, ਜਿਹੜੀ ਜਿਹੜੇ ਜਿਹਨੂੰ ਬਚਾਇਆ ਜਾ ਰਿਹਾ ਇਸ ਗੱਲ ਲਈ, ਉਹ ਲਾਂਭੇ ਖੜ੍ਹੀ ਹੈ ਅਤੇ ਜਿਹੜੇ ਜਿਨ੍ਹਾਂ ਦਾ ਕੋਈ ਇਸ ਕਿਸਮ ਦਾ ਰੋਲ ਨਹੀਂ, ਉਹਨਾਂ 'ਤੇ ਇਹ ਵਜ਼ਨ ਪਾਇਆ ਜਾ ਰਿਹਾ। ਸਾਨੂੰ ਲੱਗਦਾ ਬਾਕੀ ਤਾਂ ਪੰਜਾਬ ਸਰਕਾਰ ਨੇ ਇਹਦੇ ਉੱਤੇ ਫੈਸਲਾ ਕਰਨਾ ਹੈ, ਮੁੱਖ ਮੰਤਰੀ ਕੋਲ ਇਹਨਾਂ ਦੀ ਫਾਈਲ ਗਈ ਹੋਈ ਹੈ ਵੀ ਉਹ ਪੈਸਾ ਦਿੰਦੇ ਆ ਜਾਂ ਨਹੀਂ ਦਿੰਦੇ। ਸਾਨੂੰ ਲੱਗਦਾ ਵੀ ਇਹ ਗੱਲ ਵੈਸੇ ਹੀ ਵਾਜਬ ਨਹੀਂ ਗੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਮੁਕੇਰੀਆਂ ਤਲਵਾੜਾ ਏਰੀਏ ਦੇ ਵਿੱਚ ਜਿਹੜਾ ਮਾਈਨਿੰਗ ਦਾ ਕੰਮ ਬਹੁਤ ਬੁਰੀ ਤਰ੍ਹਾਂ ਨਾਲ ਚੱਲ ਰਿਹਾ ਹੈ। ਪਿੱਛੇ ਜਿਹੜੇ ਹੜ੍ਹ ਆਏ, ਉਹਦੇ ਵਿੱਚ ਵੀ ਲੋਕਾਂ ਨੇ ਦੇਖਿਆ ਵੀ ਉਹ ਜਿਹੜੀ ਮਾਈਨਿੰਗ ਕਰਕੇ ਉਹ ਹੜ੍ਹਾਂ ਦੇ ਵਿੱਚ ਲੋਕ ਫਸੇ ਰਹੇ, ਉਹਨਾਂ ਦੀ ਜਾਨ ਤਲੀ 'ਤੇ ਰੱਖੀ ਰੱਖੀ। ਅਤੇ ਹੁਣ ਉੱਥੇ ਨਵੇਂ ਕ੍ਰਸ਼ਰ ਲਾਏ ਜਾ ਰਹੇ ਹੈ, ਪੁਰਾਣਿਆਂ ਨੂੰ ਵੀ ਜ਼ਿਆਦਾ, ਅਤੇ ਲੋਕ ਉਹਦੇ ਖਿਲਾਫ ਉੱਠੇ ਹੋਏ ਹੈ। ਰਾਤ ਨੂੰ ਅੱਧੀ ਰਾਤ ਜਾ ਕੇ ਲੋਕਾਂ ਨੇ ਉਹ ਥਾਂ ਘੇਰਿਆ। ਅਤੇ ਅਸੀਂ ਸਮਝਦੇ ਹਾਂ ਵੀ ਪੰਜਾਬ ਸਰਕਾਰ ਹੈ ਜਿਹੜੀ ਇਸ ਮਾਈਨਿੰਗ ਦੀ ਸਮੱਸਿਆ ਦੇ ਉੱਤੇ ਸਾਰੇ ਪੰਜਾਬ ਦੇ ਵਿੱਚ ਵੀ, ਖਾਸ ਤੌਰ 'ਤੇ ਮੁਕੇਰੀਆਂ ਤਲਵਾੜਾ ਏਰੀਏ ਦੇ ਵਿੱਚ ਕੰਨ ਟੇਢਾ ਕਰਕੇ ਸੁੱਤੀ ਹੋਈ ਹੈ। ਕਰੋੜਾਂ ਰੁਪਈਆਂ ਦਾ ਬਿਜ਼ਨਸ ਹੈ, ਸਰਕਾਰ ਦੀ ਇਹ ਕੀ ਮਾਈ ਭਾਈਵਾਲੀ ਹੈ। ਇਹ ਇਹ ਬਹੁਤ ਹੀ ਮਾੜੀ ਗੱਲ ਹੈ ਕਿ ਜਿਹੜੀ ਸਰਕਾਰ ਇਸ ਗੱਲ ਲਈ ਅੱਗੇ ਆਈ ਸੀ ਕਿ ਅਸੀਂ ਇਹਨਾਂ ਚੀਜ਼ਾਂ 'ਚੋਂ ਪੈਸੇ ਕਮਾਵਾਂਗੇ, ਅਤੇ ਉਹ ਉਲਟਾ ਕਿ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਹੜੀ ਜਾਇਜ਼ ਵੀ ਹੈ ਉਹਨਾਂ ਦੇ ਵੀ ਤਰੀਕੇ ਜਿਹੜੇ ਹੈ ਨਜਾਇਜ਼ ਵਰਗੇ ਹੈ। ਸੋ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ ਅਤੇ ਉਹ ਕ੍ਰਸ਼ਰ ਜਿਹੜੇ ਆ ਬੰਦ ਕਰਨੇ ਚਾਹੀਦੇ। ਅਗਲੀ ਗੱਲ ਦੋਸਤੋ ਇਹ ਹੈ ਵੀ ਜਿੱਥੇ ਡਿਜੀਟਲ ਪਰਸਨਲ ਲਾ ਪ੍ਰੋਟੈਕਸ਼ਨ ਦਾ ਜਿਹੜਾ ਕਾਨੂੰਨ ਹੈ ਉਹ ਲੈ ਕੇ ਆਉਣ ਵਾਸਤੇ ਖਰੜਾ ਸਰਕਾਰ ਨੇ ਭੇਜਿਆ ਹੋਇਆ, ਕਾਨੂੰਨ ਬਣਿਆ ਹੋਇਆ, ਉਹਦੇ ਜਿਹੜੇ ਨਿਯਮ ਬਣਾਉਣੇ ਆ ਉਹਨਾਂ ਦਾ ਖਰੜਾ ਜਿਹੜਾ ਸਰਕਾਰ ਦਾ ਉਹ ਚੱਲ ਰਿਹਾ। ਅਤੇ ਪਰ ਦੂਜੇ ਪਾਸੇ ਜਿਹੜੀ ਹੈ ਬਹੁਤ ਸਾਰੀਆਂ ਗੱਲਾਂ ਮਾੜੀਆਂ ਵੀ ਸਾਹਮਣੇ ਆ ਰਹੀਆਂ ਨੇ। ਪਿੱਛੇ ਅਸੀਂ ਦੇਖਦੇ ਰਹੇ ਹਾਂ ਕਿਸੇ ਐਪ ਦੇ ਉੱਤੇ ਬੱਚੇ ਜਾਂਦੇ ਸੀ, ਛੋਟੇ ਬੱਚੇ ਜਿਹੜੇ ਟੀਨ ਏਜ ਦੇ ਹੈ, ਅਤੇ ਉਹ ਉਸ ਖੇਡ ਕਰਦੇ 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 ਉਹ ਉਹਨਾਂ 'ਚੋਂ ਕਿੰਨੇ ਹੀ ਬੱਚੇ ਸੁਸਾਈਡ ਕਰ ਗਏ ਸੀਗੇ। ਅਜਿਹੀਆਂ ਐਪਸ ਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ ਹੈ। ਕਈ ਵਾਰ ਲਿਖਿਆ ਹੁੰਦਾ ਕਿ ਵੀ ਇਹ ਮਾਈਨਰ ਬੱਚੇ ਨਾ ਦੇਖਣ, ਤੇਰ੍ਹਾਂ ਸਾਲ ਤੋਂ ਛੋਟੇ ਦੇ ਨਾ ਦੇਖਣ, ਪਰ ਬੱਚੇ ਸ਼ੈਤਾਨ ਨੇ। ਮੇਰੇ ਆਪਣੇ ਆਪ ਵੀ ਇਹ ਨੋਟਿਸ 'ਚ ਆਇਆ ਕਿ ਬੱਚੇ ਜਦੋਂ ਉੱਥੇ ਆਪਣਾ ਡਾਟਾ ਭਰਨਾ ਹੁੰਦਾ ਤਾਂ ਆਪਣੀ ਡੇਟ ਆਫ ਬਰਥ ਉਹ ਭਰਦੇ ਜਿਹਦੇ ਨਾਲ ਉਹ ਤੇਰ੍ਹਾਂ ਸਾਲ ਤੋਂ ਵੱਡੇ ਲੱਗਣ, ਅਤੇ ਉਹ ਸਾਰੀਆਂ ਉਹ ਖਤਰਨਾਕ ਵੀਡੀਓਜ਼ ਦੇਖਦੇ ਹੈ। ਅਤੇ ਇਸੇ ਤਰ੍ਹਾਂ ਦੀ ਇੱਕ ਘਟਨਾ ਕੱਲ੍ਹ ਜਿਹੜੀ ਹੈ ਆਈ I T Indore ਤੋਂ ਆਈ ਹੈ। ਉੱਥੇ ਬੀਟੈਕ ਕਰਦਾ ਵਿਦਿਆਰਥੀ ਜਿਹੜਾ ਇੱਕ ਉਹ ਉਹ ਸ਼ਾਮ ਨੂੰ ਜਦੋਂ ਹੋਸਟਲ ਦੇ ਵਿੱਚੋਂ ਮੈਸ ਦੇ ਵਿੱਚ ਰੋਟੀ ਖਾਣ ਜਾਣਾ ਸੀ, ਉਹਦੇ ਨਾਲ ਦੇ ਜਣੇ ਚਲੇ ਗਏ। ਉਹ ਕਹਿੰਦਾ ਮੈਂ ਠਹਿਰ ਕੇ ਆਊਂਗਾ, ਮੇਰਾ ਹਾਲੇ ਮੂਡ ਨਹੀਂ ਗਾ। ਉਹਨੇ ਉੱਥੇ ਫਾਹਾ ਲੈ ਕੇ ਆਪਣੀ ਜਾਨ ਖਤਮ ਕਰ ਦਿੱਤੀ ਅਤੇ ਆਪਣੇ ਮੋਬਾਈਲ ਫੋਨ ਦੇ ਉੱਤੇ ਉਹਨੇ ਮੈਸੇਜ ਪਾਇਆ ਕਿ ਵੀ ਮੈਨੂੰ ਜਿਹੜੀਆਂ ਬੈਟਿੰਗ ਐਪਸ ਹੈ ਜਿਹਦੇ ਉੱਤੇ ਸ਼ਰਤਾਂ ਲੱਗਦੀਆਂ ਨੇ, ਉਹਦੇ 'ਚ ਮੈਂ ਲੱਖਾਂ ਰੁਪਈਏ ਗੁਆ ਚੁੱਕਾ ਜਿਹੜੇ ਮੈਂ ਫੀਸਾਂ ਲਈ ਆਪਣੇ ਮਾਂ ਬਾਪ ਤੋਂ ਲਿਆ ਸੀ, ਅਤੇ ਮੈਂ ਹੁਣ ਕਿਸੇ ਮੂੰਹ ਦਿਖਾਉਣ ਜੋਗਾ ਨਹੀਂ, ਅਤੇ ਇਸ ਲਈ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ ਹਾਂ।
ਸੋ ਇਹ ਜਿਹੜਾ ਹੈਗਾ ਇਸ ਕਿਸਮ ਦਾ ਕੰਟੈਂਟ ਜਿਹੜਾ ਬੱਚਿਆਂ ਨੂੰ ਇੱਧਰ ਨੂੰ ਤੋਰਦਾ ਹੈ, ਜਿਹੜੀਆਂ ਇਸ ਕਿਸਮ ਦੀਆਂ ਜਿਹੜੀਆਂ ਜੂਏ ਦੀਆਂ ਐਪਸ ਹੈ, ਉਹ ਉਹਨਾਂ 'ਤੇ ਤਾਂ ਖਾਸ ਤੌਰ 'ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਸਰਕਾਰ ਹੈ ਜਿਹੜੀ ਸਾਡੇ ਨਿੱਜੀ ਡਾਟੇ 'ਤੇ ਤਾਂ ਪਾਬੰਦੀਆਂ ਦੀ ਗੱਲ ਕਰ ਰਹੀ ਹੈ, ਨਿੱਜੀ ਜਿਹੜੀ ਸਾਡੀ ਨਿੱਜਤਾ ਹੈ ਉਹਨੂੰ ਤਾਂ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਜਿਹੜੀਆਂ ਐਪਸ ਦੇ ਰਾਹੀਂ ਇਸ ਤਰ੍ਹਾਂ ਸਾਡੀ ਨੌਜਵਾਨ ਪੀੜ੍ਹੀ ਦਾ ਘਾਣ ਹੋ ਰਿਹਾ ਉਹਦੇ 'ਤੇ ਕੁਛ ਨਹੀਂ ਕਰ ਰਹੀ। ਅਸੀਂ ਸਮਝਦੇ ਹਾਂ ਵੀ ਉੱਧਰ ਨੂੰ ਸਰਕਾਰ ਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਹੈ। ਕੱਲ੍ਹ ਕੇਂਦਰੀ ਜਿਹੜਾ ਮੰਤਰੀ ਕਿਰਨ ਰਿਜੀਜੂ, ਜਿਹੜੇ ਕਿ ਘੱਟ ਗਿਣਤੀਆਂ ਦੇ ਮੰਤਰੀ ਨੇ, ਉਹ ਆਪਣੇ ਰਾਜਸਥਾਨ ਦਾ ਜਿਹੜਾ ਅਜਮੇਰ ਹੈ, ਅਜਮੇਰ ਸ਼ਰੀਫ, ਉੱਥੇ ਗਏ ਅਤੇ ਉੱਥੇ ਮੋਇਨੂਦੀਨ ਚਿਸ਼ਤੀ ਸਾਹਿਬ ਜਿਹੜੇ ਬਹੁਤ ਵੱਡੇ ਫਕੀਰ ਹੋਏ ਹੈ ਅਤੇ ਉਹਨਾਂ ਦੀ ਜਿਹੜੀ ਦਰਗਾਹ ਬਣੀ ਹੋਈ ਹੈ, ਉਹ ਦਰਗਾਹ ਦੇ ਉੱਤੇ ਜਿਹੜਾ ਅੱਠ ਸੌ ਤੇਰ੍ਹਵਾਂ ਉਰਸ ਚੱਲ ਰਿਹਾ ਹੈ। ਅੱਠ ਸੌ ਤੇਰ੍ਹਾਂ ਸਾਲ ਪਹਿਲਾਂ ਉਹ ਇਸ ਸੰਸਾਰ ਨੂੰ ਛੱਡ ਕੇ ਗਏ ਸੀ ਮੋਇਨੂਦੀਨ ਚਿਸ਼ਤੀ ਸਾਹਿਬ, ਅਤੇ ਉਸ ਦੀ ਦਰਗਾਹ ਦੇ ਉੱਤੇ ਉਹਨਾਂ ਨੇ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਹੈ ਉਹ ਚਾਦਰ ਚੜ੍ਹਾਈ ਹੈ। ਪ੍ਰਧਾਨ ਮੰਤਰੀ ਜੀ ਨੂੰ ਪਿਛਲੇ ਲਗਾਤਾਰ ਗਿਆਰਾਂ ਸਾਲਾਂ ਤੋਂ ਇਹ ਚਾਦਰ ਚੜ੍ਹਾਉਂਦੇ ਆ ਰਹੇ ਹੈ ਅਤੇ ਉੱਥੇ ਇਸ ਵਾਰ ਉਹ ਆਪ ਨਹੀਂ ਗਏ, ਉਹਨਾਂ ਨੇ ਕਿਰਨ ਰਿਜੀਜੂ ਨੂੰ ਭੇਜਿਆ ਮੁ ਆਪਣੇ ਮੰਤਰੀ ਨੂੰ ਆਪਣੇ ਬਿਹਾਫ 'ਤੇ। ਅਤੇ ਜਿਹੜੇ ਬੰਦੇ ਨੇ ਇਹ ਰਿਟ ਪਾਈ ਸੀਗੀ ਕਿ ਵੀ ਉਹ ਜਿਹੜੀ ਦਰਗਾਹ ਹੈ ਉਹਦੇ ਥੱਲੇ ਇੱਕ ਮੰਦਰ ਹੈਗਾ ਅਤੇ ਉਹ ਉਹ ਕਰਿਆ ਜਾਵੇ, ਅਤੇ ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਤੋਂ ਸਟੇਅ ਲੱਗ ਗਈ ਅਤੇ ਉਹ ਗੱਲ ਵਿਚਾਲੇ ਰਹਿ ਗਈ, ਹਾਲੇ ਕੇਸ ਵਿਦਡਰਾ ਨਹੀਂ ਹੋਇਆ। ਅਤੇ ਉਹ ਬੰਦੇ ਨੂੰ ਬੜਾ ਗੁੱਸਾ ਚੜ੍ਹਿਆ, ਉਹ ਪ੍ਰਧਾਨ ਮੰਤਰੀ ਜੀ ਨੂੰ ਕਹਿ ਰਿਹਾ ਕਿ ਤੁਸੀਂ ਆਪਣੀ ਨਿੱਜੀ ਤੌਰ 'ਤੇ ਤਾਂ ਜੋ ਮਰਜ਼ੀ ਚਾਦਰਾਂ ਚੜ੍ਹਾਓ, ਜਦ ਪ੍ਰਧਾਨ ਮੰਤਰੀ ਦੇਸ਼ ਦਾ ਇਹ ਚੜ੍ਹਾਉਂਦਾ ਤਾਂ ਸਾਡਾ ਜਿਹੜਾ ਕੇਸ ਹੈ ਕੋਰਟ ਦੇ ਵਿੱਚ ਉਹ ਕਮਜ਼ੋਰ ਹੁੰਦਾ ਹੈ, ਜਾਣੀ ਉਹਨਾਂ ਨੂੰ ਇਸ ਗੱਲ ਦਾ ਬਹੁਤ ਦਰਦ ਹੁੰਦਾ ਹੈ। ਅਤੇ ਅਸੀਂ ਸਮਝਦੇ ਹਾਂ ਪ੍ਰਧਾਨ ਮੰਤਰੀ ਜੀ ਵੀ ਦੋਗਲਾ ਕਿਰਦਾਰ ਕਿਉਂ ਰੱਖਦੇ ਹੈ। ਜਦੋਂ ਉਸਨੇ ਉਹ ਰਿਟ ਪਾਈ ਸੀਗੀ ਉਦੋਂ ਹੀ ਕੋਰਟ ਨੂੰ ਇੰਟਰਵੀਨ ਕਰਨ ਦੀ ਬਜਾਏ ਉਹਨੂੰ ਕਹਿਣਾ ਚਾਹੀਦਾ ਸੀਗਾ ਵੀ ਇਹ ਬਿਲਕੁਲ ਗਲਤ ਨੇ ਗੱਲਾਂ, ਅਸੀਂ ਸਾਡਾ ਦੇਸ਼ ਇਸ ਤਰ੍ਹਾਂ ਨਹੀਂ ਬਚਣਾ, ਉੱਨੀ ਸੌ ਇਕਾਨਵੇਂ ਦਾ ਕਾਨੂੰਨ ਹੈ, ਅਸੀਂ ਉਹਦੇ 'ਤੇ ਖਿਲਾਫ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ, ਇਹਨੂੰ ਵਾਪਸ ਲੈ ਲਓ। ਉਦੋਂ ਅਜਿਹਾ ਕੁਛ ਪ੍ਰਧਾਨ ਮੰਤਰੀ ਵੀ ਨਹੀਂ ਕਹਿੰਦਾ ਹੈਗਾ। ਸੋ ਪ੍ਰਧਾਨ ਮੰਤਰੀ ਜੀ ਦੇ ਅਜਿਹੇ ਦੋਗਲਾ ਕਿਰਦਾਰ ਦਾ ਵੀ ਅਸੀਂ ਨੋਟਿਸ ਲੈਂਦੇ ਹਾਂ। ਠੀਕ ਹੈ, ਉਹਨਾਂ ਨੇ ਚਾਦਰ ਚੜ੍ਹਾਈ ਹੈ, ਇਹ ਉਹਨਾਂ ਦਾ ਆਪਣਾ ਹੈਗਾ। ਅਤੇ ਅਸੀਂ ਸਮਝਦੇ ਹਾਂ ਕਿ ਦੇਸ਼ ਦੇ ਅੰਦਰ ਭਾਈਚਾਰਕ ਏਕਤਾ ਦੀ ਬਹੁਤ ਜ਼ਿਆਦਾ ਲੋੜ ਹੈ। ਉਹ ਗੱਲੀਂ ਬਾਤੀਂ ਭਾਈਚਾਰਕ ਏਕਤਾ ਦੀ ਗੱਲ ਕਰਦੇ ਆ ਅਤੇ ਅੰਦਰੋਂ ਜਿਹੜੇ ਅਮਲ ਨੇ, ਜਿਹੜੀਆਂ ਉਹਨਾਂ ਦੀਆਂ ਸ਼ਸ਼ਕੀਰੀਆਂ ਹੋਈਆਂ ਪੀੜ੍ਹਾਂ ਨੇ, ਉਹ ਭਾਈਚਾਰਕ ਏਕਤਾ ਨੂੰ ਤੋੜਦੀਆਂ ਨੇ। ਅਤੇ ਲਾਸਟ ਜਿਹੜਾ ਛੱਤੀਸਗੜ੍ਹ ਦੇ ਵਿੱਚ ਇੱਕ ਪੱਤਰਕਾਰ ਹੈ ਜਿਹੜਾ ਮੁਕੇਸ਼ ਚੰਦਰਾਕਰ, ਉਹਦੀ ਉਹ ਉਹਨੂੰ ਮਾਰ ਦਿੱਤਾ ਗਿਆ ਸੀਗਾ। ਉਹ ਜਿਹੜਾ ਠੇਕੇਦਾਰ ਜਿਹਦੇ ਖਿਲਾਫ ਉਹਨੇ ਇੱਕ ਸੌ ਵੀਹ ਕਰੋੜ ਦਾ ਜਿਹੜਾ ਉਹਦਾ ਠੇਕੇ ਮਿਲੇ ਹੋਏ ਸੀਗੇ, ਉਹਦੀ ਰਿਪੋਰਟ ਉਹਨੇ ਕੀਤੀ ਸੀ ਅਤੇ ਉਸ ਠੇਕੇਦਾਰ ਦੇ ਨੇ ਘਰੋਂ ਹੀ ਉਹਦੀ ਜਿਹੜਾ ਉਹਦਾ ਕੰਮ ਵਾਲਾ ਤਰੀਕਾ ਕੰਮ ਵਾਲਾ ਥਾਂ ਹੈ, ਉੱਥੋਂ ਦੇ ਸੈਪਟਿਕ ਟੈਂਕ 'ਚੋਂ ਉਹਦੀ ਲਾਸ਼ ਮਿਲੀ ਸੀ। ਅਤੇ ਉਹ ਕੁਛ ਬੰਦੇ ਉਹਨਾਂ ਨੇ ਗ੍ਰਿਫਤਾਰ ਕੀਤੇ ਹੈ। ਕੁਛ ਇਹ ਵੀ ਆ ਰਿਹਾ ਕਿ ਵੀ ਉਹਦਾ ਜਿਹੜਾ ਹੈ ਉਹਦੇ ਕੋਈ ਥਾਂ ਦੇ ਉੱਤੇ ਬੁਲਡੋਜ਼ਰ ਚਲਾਤੀ। ਸਾਨੂੰ ਲੱਗਦਾ ਵੀ ਬੁਲਡੋਜ਼ਰ ਕਿਉਂਕਿ ਸੁਪਰੀਮ ਕੋਰਟ ਨੇ ਬੰਦ ਕੀਤੇ ਹੋਏ ਆ, ਉਹਨੂੰ ਬਾਕੀ ਦੂਜੀ ਸਜ਼ਾ ਜਿਹੜੀ ਮਰਜ਼ੀ ਦਿਓ। ਲੱਗਦਾ ਇਹ ਹੈ ਕਿ ਸਰਕਾਰ ਜਿਹੜੀ ਹੈ ਪੱਤਰਕਾਰ ਤੋਂ ਗੱਲ ਤੇ ਉਸ ਤੋਂ ਵੀ ਉਹ ਉਹਦੇ ਬੀਜੇਪੀ ਨਾਲ ਲਿੰਕ ਹੈ, ਅਜਿਹੀਆਂ ਗੱਲਾਂ ਵੀ ਵਿੱਚ ਆ ਰਹੀਆਂ ਨੇ, ਉਹਦੇ ਤੋਂ ਧਿਆਨ ਹਟਾ ਕੇ ਬੁਲਡੋਜ਼ਰ ਵਾਲੇ ਪਾਸੇ ਲਿਆਉਣਾ ਚਾਹੁੰਦੀ ਹੈ ਤੇ ਉਹਦੀ ਜਿਹੜੀ ਗੱਲ ਦੀ ਸਾਰੀ ਰੁਖ ਹੈ ਜਿਹੜਾ ਉਹਨੂੰ ਬਦਲਣਾ ਚਾਹੁੰਦੀ ਹੈ। ਅਸੀਂ ਇਹਦੀ ਨਿੰਦਿਆ ਕਰਦੇ ਹਾਂ ਤੇ ਉਹ ਉਹਨਾਂ ਨੂੰ ਸਖਤ ਸਜ਼ਾ ਮਿਲੇ, ਇਸ ਦੇ ਅਸੀਂ ਹੱਕ 'ਚ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।